ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਕੇ ਕਲਾਂ ਦੇ ਵਿੱਚ। ਹਰੀਕੇ ਕਲਾਂ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ। ਔਰ ਇਹ ਪਿੰਡ ਮਿੱਤਰੋ, ਜਦੋਂ ਤੁਸੀਂ ਕੋਟਕਪੂਰੇ ਤੋਂ ਸ੍ਰੀ ਮੁਕਤਸਰ ਵਾਲੀ ਸਾਈਡ ਨੂੰ ਦੂਰੀ ਤੈਅ ਕਰੋਗੇ ਤਾਂ ਖਾਰਾ ਪਿੰਡ ਆਉਂਦਾ ਵਾ। ਖਾਰੇ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਹਰੀਕੇ ਕਲਾਂ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਤੇ ਮੈਂ ਇਸ ਟਾਈਮ ਬਾਈ ਜੀਵਨ ਦੇ ਕੋਲੇ ਪਹੁੰਚਿਆ ਹੋਇਆ। ਵਪਾਰ ਲੈਣ ਦਾ ਬਾਈ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਅੱਜ ਫੇਰ ਤੁਹਾਨੂੰ ਮਿੱਤਰੋ ਨਗੀਨੇ ਨਹੀਂ, ਅੱਜ ਤੋਹਫੇ ਵਿਖਾਉਣੇ ਆ।
ਹਾਂ, ਸ਼ਾਮ।
ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਬਾਈ, ਜਿਸ ਭਰਾ ਦੇ ਕੋਲੇ ਪਹੁੰਚੇ ਹੋਏ ਆ। ਪਹਿਲਾਂ ਵੀ ਇਸ ਘਰ ਦੇ ਵਿੱਚੋਂ ਤੁਹਾਨੂੰ ਚੋਟੀ ਦੇ ਨਗੀਨੇ ਵਿਖਾ ਕੇ ਗਿਆ ਸੀ, ਪਰ ਅੱਜ ਨਗੀਨੇ ਨਹੀਂ, ਅੱਜ ਤੋਹਫੇ ਵਿਖਾਉਣੇ ਆ। ਇਹਦੋਂ ਅਗਲੀ ਵੀਡੀਓ ਦੇ ਵਿੱਚ ਕੀ ਹੁੰਦਾ ਉਹ ਵੀ ਤੁਹਾਡੇ ਨਾਲ ਡਿਪੈਂਡ ਕਰਾਂਗੇ। ਆਓ ਮਿਲਦੇ ਆ ਬਾਈ ਜੀਵਨ ਦੇ ਨਾਲ, ਮੁਲਾਕਾਤ ਕਰਦੇ ਆ, ਸਾਰੀ ਗੱਲਬਾਤ ਦੇ ਨਾਲ ਮੁਲਾਕਾਤ ਹੋਊਗੀ, ਬਾਈ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਸਰਵੇ ਵਧੀਆ ਬਹੁਤ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਬਾਈ ਜੀਵਨ ਸਿੰਘ, ਫਿਰ ਪਹਿਲਾਂ ਵਾਲੇ ਜਾਨਵਰ ਹੋ ਗਏ ਸੀ ਸੇਲ ਜੀ?
ਹਾਂ, ਹਾਂਜੀ ਹਾਂਜੀ, ਇੱਕੋ ਬੰਦਾ ਹੀ ਲੈ ਗਿਆ ਸੀ।
ਠੀਕ ਆ ਬਾਈ, ਠੀਕ ਹੈ, ਚਲੋ ਸ਼ੁਕਰ ਆ ਬਾਈ।
ਹਾਂਜੀ ਹਾਂਜੀ।
ਬਾਈ ਜੀਵਨ, ਅੱਜ ਫਿਰ ਨਗੀਨੇ ਨਹੀਂ ਕਹਿ ਸਕਦੇ, ਅੱਜ ਤਾਂ ਤੋਹਫੇ ਕਹਿ ਸਕਦੇ ਆ, ਹਨਾ?
ਵਧੀਆ ਜਾਨਵਰ ਆ ਸਾਰੇ, ਬਹੁਤ ਹੀ ਚੰਗੇ ਜਾਨਵਰ।
ਬਾਈ ਜੀਵਨ, ਇੰਨੀਆਂ ਵਧੀਆ ਕਲੈਕਸ਼ਨ, ਇੰਨੀ ਵਧੀਆ ਖਰੀਦ, ਇਹ ਕਿਹੜੇ ਇਲਾਕੇ ਲੁੱਕੇ ਚੋਂ ਲੱਭ ਕੇ ਲਿਆਉਣਾ ਪਹਿਲਾਂ ਤਾਂ?
ਹਾਂਜੀ। ਪਿੰਡਾਂ ਦੀਆਂ ਹੀ ਆ ਜੀ ਸਾਰੀਆਂ।
ਅੱਛਾ ਠੀਕ ਆ, ਵੀ ਕਹਿਣ ਤੋਂ ਭਾਵੇਂ ਆ ਮਿਹਨਤ ਕਰਨੀ ਪੈਂਦੀ ਹੈ, ਹਨਾ?
ਹਾਂਜੀ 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 ਹਾਂਜੀ
ਬਾਈ ਜੀਵਨ ਯਾਰ, ਜਿਹੜੀ ਇਹ ਗਾਂ ਸੂਈ ਆ ਪਹਿਲੇ ਨੰਬਰ ਤੇ, ਇਹਦੇ ਬਾਰੇ ਦੱਸੀਏ ਆਪਣੇ ਦਰਸ਼ਕ ਵੀਰਾਂ ਨੂੰ ਖੁੱਲ ਕੇ ਵੀ ਇਹ ਕਿੰਨਵਾਂ ਸੂਆ ਸੂਪੀ ਆ, ਕੀ ਇਹਦੀ ਡਿਟੇਲ ਆ?
ਹਾਂਜੀ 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 ਹਾਂਜੀ। ਇਹ ਦੂਜਾ ਸੂਆ ਬਾਈ ਸਰਬੇ, ਤੇ ਹੁਣ ਹੀ ਸੂਈ ਆ, ਅੱਧਾ ਘੰਟਾ ਹੀ ਹੋਇਆ ਜੇਰ ਪਈ ਨੂੰ ਹਜੇ।
ਠੀਕ ਆ ਜੀ, ਠੀਕ ਹੈ, ਠੀਕ।
ਆ ਜੇਰ ਵੀ ਪਈ ਆ, ਪਈ ਆ।
ਅੱਛਾ, ਜੇਰ ਵੀ ਪੈ ਗਈ ਹੈ, ਠੀਕ ਆ।
ਹਾਂਜੀ ਹਾਂਜੀ, ਪੈ ਗਈ ਆ।
ਲੈ ਮਿੱਤਰੋ, ਜੇਰ ਮੈਂ ਵੇਖ ਲਈ ਆ, ਪਰ ਮੈਂ ਕੈਮਰੇ ਦੀ ਅੱਖ 'ਚ ਨਹੀਂ ਵਿਖਾ ਸਕਦਾ, ਇਹ ਕਾਨੂੰਨੀ ਉਲੰਘਣਾ ਦੀ ਜਿਹੜੀ ਅਸੀਂ ਨਹੀਂ ਪਾਲਣਾ ਕਰਨੀ ਚਾਹੁੰਦੇ ਆ। ਮਾਫੀ ਚਾਹੂੰਗਾ, ਜੇ ਕੋਈ ਹੋਰ ਵੀ ਨਵਾਂ ਯੂਟਿਊਬਰ ਆ ਤਾਂ ਮੇਰੀ ਇੱਕ ਬੇਨਤੀ ਕਰ ਲਿਆ ਕਰੋ, ਕਿਉਂਕਿ ਮਿਹਨਤ ਦੇ ਨਾਲ ਬਹੁਤ ਚੈਨਲ ਚੱਲਦਾ, ਜੇਰ ਵਗੈਰਾ ਦਿਖਾਉਣ ਤੋਂ ਥੋੜਾ ਜਿਹਾ ਪਰਹੇਜ਼ ਕਰਿਆ ਕਰੋ। ਤੇ ਤੋਰਦੇ ਵੀਰੇ ਮਾੜੀ ਜੀ। ਬਈ ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਤੋਰ ਦੇ ਬੈਠ ਪੁੱਤ। ਦੂਜਾ ਸੂਆ ਬਾਈ।
ਠੀਕ ਆ। ਤੇ ਕੀ ਇਹਦੇ ਰਿਕਾਰਡ ਬੋਲਦੇ ਆ ਦੁੱਧ ਦੇ ਬਾਈ?
ਦੁੱਧ ਇਹਨੇ 32 33 ਲੀਟਰ ਬਾਈ ਸਰਬੇ ਦਿੱਤਾ।
ਪਹਿਲੇ ਸੂਏ
ਹਾਂ, ਤੇ ਐਤਕੀ ਵੱਧ ਹੀ ਦੇਊਗੀ ਮੰਨ ਕੇ ਚੱਲ।
ਦੇਣਾ ਵੀ ਬਣਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਚੰਗੀ ਚੁੰਗੀ ਬਹੁਤ ਆ ਕਰਮ ਵਾਲੀ।
ਸਾਰਾ ਕੁਛ ਹੀ।
ਤੇ ਬਾਈ ਜੀਵਨ, ਇਹ ਬਾਈ ਜਿਵੇਂ ਆਰਡਰ ਊਡਰ ਦੀ ਕੁਆਲਿਟੀ ਆ ਇਹਦੀ, ਐਤਕੀ ਤਾਂ ਫਿਰ ਯਾਰ ਇਹਨੂੰ 38 37 ਲੀਟਰ ਦੁੱਧ ਕੁਛ ਨਹੀਂ ਕਹਿੰਦਾ ਹਨਾ।
ਹਾਂਜੀ ਹਾਂਜੀ। ਖੁੱਲਾ ਖੁੱਲਾ ਦੇਊਗੀ ਬਾਈ, ਖੁੱਲਾ ਹੀ ਦੇਊ।
ਵੇਖੋ ਬਾਈ ਮਿੱਤਰੋ, ਲੇਵੇ ਦੀ ਬਰੀਕੀ, ਆਰਡਰ ਦੀ ਕੁਆਲਿਟੀ। ਤੇ ਬਾਈ ਵੱਛਾ ਦੇਗੀ ਕਿ ਵੱਛੀ ਦੇਗੀ?
ਨਹੀਂ, ਹੈ ਬੱਚਾ ਬਾਈ ਸਰਬੇ।
ਅੱਛਾ, ਵੱਛਾ ਦੇਗੀ, ਪਹਿਲਵਾਨ ਦੇਗੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਚੱਲ ਕੋਈ ਨਾ, ਕਰਮ ਵਾਲੀ ਹਨਾ, ਸੂਪੀ ਸਹੀ ਸਲਾਮਤ ਹੀ ਬਹੁਤ ਬਿਹਤਰੀਨ ਹੁੰਦਾ ਇਹਨਾਂ ਲਈ ਤਾਂ।
ਹਾਂਜੀ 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 ਹਾਂਜੀ।
ਤੇ ਬਾਈ ਜੀਵਨ, ਇਹਦੇ ਟੀਕੇ ਟੂਕੇ ਦਾ ਕੋਈ ਰਿਕਾਰਡ ਆਪਣੇ ਕੋਲੇ?
ਹਾਂਜੀ ਹਾਂ, ਉਹ ਲਿਆਏ ਆ ਸਾਹਿਬ, ਮਿਲੂਗਾ ਮਿਲੂ।
ਸਭ ਕੁਝ ਮਿਲੂ ਕਹਿੰਦਾ। ਠੀਕ ਆ ਬਾਈ।
ਹਾਂਜੀ
ਲੈ ਵੀ ਮਿੱਤਰੋ, ਸੀਮਨ ਦਾ ਰਿਕਾਰਡ ਇਹਦਾ ਪ੍ਰੋਪਰ ਮਿਲੂਗਾ। ਇਹਦਾ ਆਪਾਂ ਇਹ ਦੱਸ ਸਕਦੇ ਆ ਕਿ ਨਹੀਂ? ਵੈਸੇ ਜੇ ਵੀਡੀਓ 'ਚ ਦੱਸ ਦਈਏ ਤਾਂ ਜੀ ਦੱਸ ਦਈਏ ਫਿਰ।
ਹਾਂਜੀ ਹਾਂਜੀ ਹਾਂਜੀ, ਦੱਸ ਸਕਦੇ। ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਹੈ ਜੀ?
ਇਹਦੇ ਇਹ ਆਪ, ਇਹ ਆਪ ਜੁਪੀਟਰ ਦੀ ਆ, ਅੱਗੇ ਇਹਦੇ ਸੈਕ ਦਾ ਲੱਗਾ ਸੀ।
ਹਾਂਜੀ, ਆਪ ਜੁਪੀਟਰ ਦੀ ਆ, ਅੱਗੇ ਇਹਦੇ ਸੈਕ ਦਾ ਲੱਗਾ ਹੋਇਆ ਸੀ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਜੁਪੀਟਰ ਸੀਮਨ ਦੀ ਇਹ ਆਪ ਆ। ਪਹਿਲੇ ਸੂਏ 32 ਕਿਲੋ ਦੁੱਧ ਭਾਂਡੇ ਵਿੱਚ ਪਾਇਆ ਹੋਇਆ। ਹੁਣ ਦੂਜਾ ਸੂਆ ਇਹ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਇਹ ਵੇਖੋ ਵੀ ਤੁਸੀਂ, ਇਹਨੇ ਕਰਮਾਂ ਵਾਲੀ ਨੇ ਕੀ ਬਣ ਕੇ ਸੂਈ ਆ, ਕਿੱਡੀ ਸੋਹਣੀ ਤਿਆਰੀ ਕੀਤੀ ਆ। ਵੀ ਇਹ ਗੱਲ ਕਹਿ ਸਕਦੇ ਆ ਵੀ ਨਵਾਂ ਫਾਰਮ ਬਣਾ ਲਿਆ, ਛੱਤ ਪਾ ਲਈ ਆ, ਟੀਨਾ ਟੂਨਾ ਦਾ ਸਾਰਾ ਕੁਝ ਕੰਮ ਕੰਪਲੀਟ ਹੋ ਗਿਆ। ਤੇ ਹੁਣ ਤੁਸੀਂ ਸੋਚਦੇ ਪਏ ਵੀ ਕਿਸੇ ਮੰਡੀ ਦੇ ਵਿੱਚ ਲਾਈਏ ਗੇੜਾ ਤੇ ਜਾਨਵਰ ਲੈ ਕੇ ਆਈਏ। ਨਹੀਂ, ਕਿਉਂਕਿ ਮੰਡੀ ਦੇ ਵਿੱਚੋਂ ਲੈਣ ਨਾਲੋਂ ਬਿਹਤਰੀਨ ਇਹ ਗੱਲ ਆ ਵੀ ਤੁਹਾਡੇ ਪੈਸੇ ਥੋੜੇ ਬਹੁਤੇ ਮੈਂ ਵੱਧ ਲਵਾ ਸਕਦਾ, ਪਰ ਜਿਹੜੀ ਕਲੈਕਸ਼ਨ ਤੁਹਾਡੀ ਘਰੋਂ ਖਰੀਦਦਾਰੀ ਹੋ ਗਈ ਪ੍ਰੋਪਰ ਰਿਕਾਰਡ ਵਾਲੀ, ਉਹਦੇ ਨਾਲ ਦੀ ਮਿੱਤਰੋ ਰੀਸ ਨਹੀਂ ਗੀ। ਕਿਉਂਕਿ ਦੂਜੀ ਗੱਲ ਇਹ ਆ ਜਾਂਦੀ ਆ ਵੀ ਘਰ ਦੇ ਵਿੱਚੋਂ ਪਸ਼ੂ ਪ੍ਰੋਪਰ ਰਿਕਾਰਡ ਨਾਲ ਖਰੀਦਿਆ ਹੋਇਆ ਜਿਹੜੇ ਫਾਰਮਰ ਨੇ, ਇੱਕ ਤਾਂ ਤੁਸੀਂ ਨਵੇਂ ਫਾਰਮ ਦੇ ਵਿੱਚ ਆਏ ਆ, ਦੂਜਾ ਤੁਹਾਡੇ ਕੋਲ ਰਿਕਾਰਡ ਨਹੀਂ ਕੋਈ ਹੈਗਾ, ਤੀਜੀ ਤੁਹਾਨੂੰ ਆਏ ਆ ਵੀ ਲੋਨ ਵਗੈਰਾ ਕਰਾ ਕੇ ਆਪਾਂ ਇਸ ਲਾਈਨ ਦੇ ਵਿੱਚ ਆਏ ਹੁੰਦੇ ਆ। ਤਿੰਨ ਚੀਜ਼ਾਂ, ਤਿੰਨੇ ਰਸਤੇ ਆਪਾਂ ਜਿਹੜੇ ਚੁਣੇ ਹੁੰਦੇ ਆ, ਉਹ ਚੁਣੇ ਹੁੰਦੇ ਆ ਮਜ਼ਬੂਤੀ ਤੇ ਰਿਸਕ ਵਾਲੇ। ਪਰ ਅੱਜ ਤੁਹਾਨੂੰ ਰਿਸਕ ਚੋਂ ਕੱਢ ਦੇਣਾ ਮਿੱਤਰੋ, ਬਾ ਕਮਾਲ ਚੀਜ਼। ਬਾਈ ਹੁਣ ਇਹਦਾ ਰੇਟ ਕੀ ਰਹੂਗਾ ਯਾਰ?
ਬਸ ਉਹੋ ਜਿਹੇ ਰੇਟ ਹੀ ਪਾਵਾਂਗੇ ਜੀ ਆਪਾਂ ਸਰਬਾ ਸਿੰਘ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, 1.35 ਦੀ ਦੇ ਦਿਆਂਗੇ।
1.35 ਦੀ ਵੈਟ ਹੋਊ। ਹਾਂਜੀ ਹਾਂਜੀ।
ਇਹਦੇ ਵਿੱਚੋਂ ਜੇ ਕੋਈ ਕਵੇ ਬਾਈ ਯਾਰ ਅਸੀਂ ਸਾਬੇ ਦੀ ਵੀਡੀਓ ਦੇਖੀ ਆ ਤੇ ਹੁਣ ਬਾਈ ਜੀਵਨ ਤੈਨੂੰ ਕਰਦੇ ਆ ਪਿਆਰ, ਤੇ ਕੀ ਸਾਡਾ ਮਾਨਤਨ ਕਰੇ।
ਬਸ ਉਹ ਮਾਨਤਾਨ ਹੋ ਜੂ। ਨਹੀਂ ਨਹੀਂ, ਬਸ ਮਾਨਤਾਨ ਹੋ ਜੂਗਾ ਜੀ ਤੁਹਾਡਾ ਕਰ।
ਠੀਕ ਆ ਬਾਈ। ਲੈ ਵੀ ਮਿੱਤਰੋ, 1,35,000 ਰੁਪਈਆ ਇਹਦੀ ਕੀਮਤ ਆ। ਉਹਦੇ ਵਿੱਚੋਂ ਹੁਣ ਤੁਹਾਡਾ ਮਾਣ ਹੋਊਗਾ। ਮਾਣ ਹੁੰਦਾ ਆਏ ਗਏ ਦੀ ਇੱਜ਼ਤ ਕਰਨਾ, ਤਾਣ ਹੁੰਦਾ ਥੋੜਾ ਬਹੁਤਾ ਪੈਸਿਆਂ ਦੀ ਕਟੌਤੀ ਕਰਨਾ। ਤਾਣ ਘੱਟ ਹੋਊਗਾ, ਮਾਣ ਤੁਹਾਡਾ ਜ਼ਿਆਦਾ ਹੋਊਗਾ। 2 ਨੰਬਰ ਤੇ ਵੈੜ ਆ ਜਿਹੜੀ ਬਾਈ, ਇਹਦੇ ਬਾਰੇ ਦੱਸਿਆ ਵੀਰੇ।
ਇਹ ਪਹਿਲਾ ਸੂਆ ਜੀ, ਦੋ ਦੰਦ ਆ। ਹਾਂ, ਓਰੀਜਨਲ ਦੋ ਦੰਦ ਬੱਚੀ।
ਅੱਛਾ, ਦੋ ਦੰਦ ਆ, ਕਿਆ ਬਾਤ ਆ। ਠੀਕ ਆ ਬਾਈ।
ਹਾਂਜੀ ਹਾਂਜੀ।
ਇਹਦਾ ਵੀਰੇ ਕਿਹੜੇ ਸੀਮਨ ਦੀ ਇਹ ਬਾਈ?
ਇਹ ਹੈਗੀ ਹੈ ਜੀ, ਮੰਨ ਕੇ ਚੱਲ
ਕਿੰਨੇ ਦਿਨ ਲੈ ਜੂਗੀ ਬਾਈ ਜੀਵਨ ਹਜੇ?
ਇਹ ਹਜੇ ਲੈ ਜੂਗੀ, ਬਸ ਤਿਆਰੀ 'ਚ ਹੀ ਹੈ ਜੀ, ਹੋ ਸਕਦਾ ਸ਼ਾਮ ਤਾਈਂ ਸੂ ਪਏ।
ਮੈਂ ਵੱਟ ਜਾ ਕਰੀ ਜਾਂਦੀ ਹੈ ਨਾ, ਨਤੀਜਾ ਆ ਸਕਦਾ ਇਹਦਾ।
ਹਾਂਜੀ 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 ਹਾਂਜੀ।
ਲੈ ਬਾਈ ਦੰਦ ਵਿਖਾ ਦਈਏ ਇਹਦੇ ਉਸਤਾਦ।
ਦੰਦ ਵਿਖਾ ਵਿਖਾ ਪੱਟ ਕੇ ਦੰਦ।
ਹਾਂ, ਮੜਾ ਵੇਖ ਕੇ ਚੰਗਾ, ਕੋਈ ਨਾ ਕਾਹਲੀ ਨਾ ਕਰੀ, ਉਹ ਉੱਥੇ ਕਰਕੇ ਇਹਨੂੰ ਖੋਲ।
ਵੇਖੀ ਵੇਖੀ ਤਿਲਕਣਾ ਹੈ। ਹਾਂ,
ਹਾਂ, ਸਾਹਮਣੇ ਕਰ, ਬਸ ਇੱਥੇ ਹੁਣ। ਦੋ ਦੰਦ ਪਿਓਰ ਆ ਹੈ ਬਾਈ।
ਪਿਓਰ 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 ਰੀਜਨਲ।
ਬਾਈ ਅਡਰ ਉਡਰ ਦੀ ਕੁਆਲਿਟੀ ਬੜੀ ਚੰਗੀ।
ਮੈਂ ਵਿਖਾਵਾਂ,
ਹਾਂ, ਮਾੜਾ ਜਿਹਾ ਵਿਖਾ ਦਿਓ ਫੜ ਕੇ ਨਾ।
ਮੈਂ ਵਿਖਾ। ਭੈਣ ਚੋ ਸੱਟ ਨਾ ਖਾ ਲਈ, ਕੋਈ ਨਹੀਂ, ਸੱਟ ਨਾ ਖਾ ਲਈ।
ਚਲੋ ਰਹਿਣ ਦੋ, ਕੋਈ ਨਾ, ਬਾਅਦ ਚ ਕੋਈ ਗੱਲ ਨਹੀਂ, ਤੁਸੀਂ ਵੇਖੀ ਆ।
ਚੱਲ ਬੰਨ, ਕੋਈ ਨਹੀਂ, ਬਸ। ਹਾਂਜੀ ਹਾਂਜੀ।
ਇਹ ਬਾਈ ਇਹ ਸੀਮਨ ਦਾ ਬਾਈ ਦੱਸ ਸਕਦੇ ਆਪਾਂ ਨੂੰ ਕਿ ਆਪਣਾ ਲਿਖਿਆ ਹੋਇਆ?
ਆ ਲਿਖ ਕੇ ਲਿਖਾ ਕੇ ਲਿਆਂਦਾ ਜੀ, ਉਹ ਵੀ ਦੱਸ ਦਿੰਦੇ।
ਠੀਕ ਆ, ਉਹ ਚਲੋ ਫੋਨ ਤੇ ਦੱਸ ਦਿਓ ਜੇ ਫਿਰ ਨਹੀਂ ਪਤਾ ਤਾਂ।
ਹਾਂ, ਦੱਸ ਦਿੰਦੇ, ਦੱਸ ਦਿੰਦੇ, ਦੱਸ।
ਇਹ ਗੱਬਣ ਵੀ ਫਿਰ ਚੰਗੇ ਸੀਮਨ ਤੋਂ ਹੀ ਹੈ ਕਿਸੇ ਦਾ।
ਹਾਂ ਹਾਂਜੀ ਹਾਂਜੀ, ਹਾਂ, ਅੱਗੇ ਵੀ ਵਧੀਆ ਲੱਗਿਆ।
ਇੱਕ ਗੱਲ ਹੈਗੀ ਬਈ, ਘਰਾਣਾ ਚੰਗਾ ਵੱਛੀ ਦਾ ਜਿਹੜਾ ਲੇਵਾ ਦੱਸਦਾ ਹਨਾ।
ਹਾਂ, ਨਹੀਂ ਨਹੀਂ ਨਹੀਂ, ਬਹੁਤ ਚੰਗੀ
ਇਹ ਬਾਈ ਦੁੱਧ ਕਿੰਨਾ ਪਾ ਜੂਗੀ ਪਹਿਲੇ ਸੂਏ?
ਬੱਚੀ, 25 ਪਲੱਸ ਦੇਊਗੀ ਜੀ।
25 ਪਲੱਸ ਚੱਲੂਗੀ, ਟੌਰਾਂ ਨਾਲ ਚੱਲੂਗੀ ਹਨਾ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਯਾਰ।
ਕਹਿੰਦੇ ਹੁੰਦਾ ਨਾ, ਕਹਿੰਦਾ ਇਹਦੇ ਹੁਸਨ ਦੀ ਕਰਾਂ ਕੀ ਤਾਰੀਫ ਮੌਲਾ, ਇਹਨੂੰ ਖਰੀਦਣ ਲਈ ਪਾਉਣਾ ਪੈਣਾ ਹੈ ਤੈਨੂੰ ਵਿੱਚ ਵਿਚੋਲਾ। ਪਰ ਹੁਣ ਰੱਖਿਆ ਨਹੀਂ ਮੁੱਦਕੀ ਵਾਲੇ ਸਾਬੇ ਨੇ ਕੋਈ ਓਹਲਾ, ਦਿੱਤੀ ਆ ਸਕਰੀਨ ਤੇ ਚੰਗੀ ਤਰ੍ਹਾਂ ਦਿਖਾ। ਬਾਕੀ ਆਉਂਦਾ ਵਾ ਮਿੱਤਰੋ ਕੋਟਕਪੂਰੇ ਤੋਂ ਸਿੱਧਾ ਹਰੀਕੇ ਕਲਾਂ ਨੂੰ ਰਾਹ। ਬਹੁਤੀ ਕਰਿਓ ਨਾ ਸਲਾਹ, ਵੀਡੀਓ ਵਿੱਚ ਦੱਸੀ ਹੋਈ ਆ ਮੈਂ ਥਾਂ। ਆ ਵੇਖੋ ਮਿੱਤਰੋ ਇਹਦੀ ਅਡਰ ਦੀ ਕੁਆਲਿਟੀ, ਪੱਟਾਂ ਦੇ ਸੰਨ ਵਾਲਾ ਲੇਵਾ ਬਿਹਤਰੀਨ ਤੇ ਖਾਸ, ਥਣਾਂ ਦੀ ਮਜ਼ਬੂਤੀ ਅਡਰ ਦੀ ਮਜ਼ਬੂਤੀ ਦੱਸ ਦਿੰਦੀ ਹੁੰਦੀ ਆ। ਅੰਗ ਬਹੁਤ ਚੰਗੇ ਆ ਵੱਛੀ ਨੂੰ ਮਿੱਤਰੋ। ਬਈ ਇਹ ਕਿੰਨੇ ਦੀ ਦੇ ਦਈਏ ਆਪਾਂ?
ਬਸ ਇਹ ਹੋਊਗੀ ਸਵਾ ਦੀ।
ਇਹ ਸਵਾ ਦੀ 1.25 ਦੀ।
ਹਾਂਜੀ
ਜੇ ਕੋਈ ਕਵੇ ਵੀ ਯਾਰ ਜੋੜਾ ਲੈ ਕੇ ਜਾਣਾ, ਇੱਕ 35 ਤੇ ਇੱਕ 25 ਬਣ ਗਿਆ 1.60, 260, ਸੌਰੀ 260 ਦੇ ਵਿੱਚ ਮਾਨਤਨ ਖੁੱਲਾ ਡੁੱਲਾ ਹੋ ਜੂ।
ਹਾਂਜੀ, 260। ਹਾਂਜੀ, ਬਸ ਮਾਨਤਾਨ।
ਠੀਕ, ਓਕੇ। ਲੈ ਵੀ ਮਿੱਤਰੋ ਜੋੜਾ ਤੁਹਾਡਾ ਬਣਾਤਾ ਵਾ ਕੋਕਾ ਪੀਸ, ਮਤਲਬ ਚੀਜ਼ਾਂ ਦੋ ਤਾਂ ਐਂਡ ਹੋ ਗਈਆਂ ਜਮਾਂ, ਇਹਦਾ ਜੋੜਾ ਹੋ ਗਿਆ ਟਿਕਾਣੇ ਦਾ। ਹੁਣ ਆ ਜਾਓ ਅੱਗੇ ਨੰਬਰ ਤੇ 3 ਤੇ, ਇਹਦੇ ਬਾਰੇ ਦੱਸੀਏ ਬਾਈ।
ਇਹਨੇ ਵੀ ਦੂਜੇ ਸੂਏ ਸੂਣਾ ਬਾਈ ਸਰਵੇ।
ਠੀਕ ਹੈ ਜੀ,
ਦੁੱਧ ਇਹਨੇ ਵੀ ਗਾਂ ਨੇ 34-35 ਕਿਲੋ ਖੁੱਲਾ ਦਿੱਤਾ।
ਖੁੱਲਾ ਦਿੱਤਾ ਹੋਇਆ।
ਹਾਂਜੀ ਹਾਂਜੀ, ਹਜੇ ਲੈ ਜੂਗੀ ਇੱਕ ਹਫ਼ਤਾ।
ਇਹਦਾ ਕੋਈ ਇਹਦਾ ਸੀਮਨ ਦਾ ਵੀ ਰਿਕਾਰਡ?
ਹਾਂਜੀ ਹਾਂ, ਲਿਆਏ ਜੀ, ਇਹਦਾ ਵੀ ਲਿਖ ਕੇ ਸਾਰਾ ਕੁਝ ਲਿਖਿਆ ਆਪਣੇ ਕੋਲ, ਲਿਖਾ ਕੇ ਲਿਆਏ।
ਠੀਕ ਹੈ, ਠੀਕ ਠੀਕ ਹੈ ਬਾਈ, ਠੀਕ ਆ। ਤੇ ਇਹ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਹਜੇ ਹਫ਼ਤਾ ਲੈ ਜੂ।
ਹਫਤਾ ਲੈ ਜੂ, ਫਿਰ ਤਾਂ ਰਿਕਾਰਡ ਤੋੜ ਦੂਗੀ ਇਹ ਵੀ ਹਨਾ।
ਹਾਂਜੀ ਹਾਂਜੀ, ਹਾਂ ਹਾਂ, ਬਹੁਤ ਜ਼ਿਆਦਾ ਚੰਗਾ ਥਣ, ਘਰੇ ਚੋਣ ਵਾਲਾ ਵੀ, ਹੱਥੀਂ ਚੋਣ ਵਾਲਾ ਵੀ ਥਣ ਬਹੁਤ ਚੰਗਾ ਸਾਰਾ।
ਚਵਾਈ ਵਾਲਾ ਵੀ ਥਾਣਾ, ਮਤਲਬ ਕਹਿਣ ਤੋਂ ਭਾਵ ਇੱਕ ਗੱਲ ਹੋਰ ਵੀ ਇਹਦੇ ਵਿੱਚ ਆ ਨਾ, ਥੋੜਾ ਜਿਹਾ ਮਤਲਬ ਅੰਗ ਕ੍ਰਾਸ ਚ ਪਾਉਂਦੀ ਆ ਵੀ ਗਰਮੀ ਦਾ ਵੀ ਗਹਿਣਾ ਕਹਿ ਸਕਦੇ।
ਹਾਂਜੀ ਹਾਂਜੀ ਹਾਂਜੀ, ਨਹੀਂ ਕੱਢਦੀ ਕੱਢਦੀ ਕੱਢਦੀ।
ਤੇ ਬਾਈ ਇਹਨੇ ਦੁੱਧ ਕਿੰਨਾ ਦਿੱਤਾ ਹੋਇਆ ਪਹਿਲੇ ਸੂਏ?
ਇਹਨੇ ਦਿੱਤਾ ਜੀ ਪਹਿਲੇ ਸੂਏ 27-28 ਕਿਲੋ ਕੰਡੇ ਜੋਖਮਾ ਦਿੱਤਾ, ਐਤਕੀ 34-35 ਕਿਲੋ ਖੁੱਲਾ ਦੁੱਧ ਦੇਊ।
34-35 ਕਿਲੋ ਖੁੱਲਾ ਦੁੱਧ ਪਾ ਜਾਊਗੀ ਹਨਾ।
ਹਾਂਜੀ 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 ਹਾਂਜੀ, ਹਾਂਜੀ ਬਹੁਤ ਚੰਗੀ, ਬਹੁਤ ਚੰਗੀ, ਬਹੁਤ ਚੰਗੀ।
ਅਡਰ ਉਡਰ ਦੀ ਕੁਆਲਿਟੀ ਇਹਦੀ ਵੀ ਬਿਹਤਰੀਨ ਹੈ ਹਨਾ ਬਾਈ। ਦੇਖੋ ਮਿੱਤਰੋ, ਤੇ ਇਹ ਥੋੜੀ ਜੀ ਕਹਿ ਸਕਦੇ ਆ ਵੀ ਸਾਂਭ ਸੰਭਾਲ ਦੇ ਵੱਲੋਂ ਹਜੇ ਥੋੜੀ ਜੀ ਕਿਤੇ ਨਾ ਕਿਤੇ ਬਾਹਲੀ ਨਹੀਂ, ਥੋੜਾ ਜਿਹਾ 19-21 ਫਰਕ ਪੈ ਗਿਆ ਹਨਾ।
ਹਾਂਜੀ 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 ਹਾਂਜੀ।
ਤੇ ਇਹਦਾ ਬਾਈ ਫਿਰ ਕੀ ਰੇਟ ਰਹੂਗਾ?
ਇਹ ਹੋਊਗੀ 1.25 ਦੀ ਇਹ ਹੋਊਗੀ।
1.25 ਦੀ।
ਹਾਂਜੀ ਹਾਂਜੀ,
ਤੇ ਇਹਦੇ ਮਾਣ ਤਾਣ ਹੋ ਜੂ ਇਹਦਾ ਵੀ ਬਾਈ?
ਬਸ ਮਾਨਤਾ ਨਾਲ ਹੀ ਕਰਾਂਗੇ ਜ਼ਰੂਰ ਉਹਨਾਂ ਤਾਂ।
ਠੀਕ ਹੈ, ਲੈ ਵੀ ਮਿੱਤਰੋ ਇਹਦਾ ਵੀ ਮਾਣ ਤਾਣ ਹੋ ਜੂ 1.25 ਦੇ ਵਿੱਚੋਂ ਤੁਹਾਡਾ ਜ਼ਰੂਰ ਹਨਾ ਬਾਈ।
ਹਾਂਜੀ
ਲੈ ਵੀ, ਤੇ ਇਹ ਗੱਬਣ ਵੀ ਕਿਸੇ ਚੰਗੇ ਸੀਮਨ ਤੋਂ ਹੀ ਹੈ ਵੀ ਮੰਨ ਲਾ ਪ੍ਰੋਪਰ ਰਿਕਾਰਡ ਮਿਲੂਗਾ।
ਹਾਂਜੀ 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 ਹਾਂਜੀ, ਸਾਰਾ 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 ਲਿਆਏ ਲਿਖਾ ਲਿਆ ਜਾਂ।
ਠੀਕ ਆ ਜੀ। ਤੇ ਆ 4 ਨੰਬਰ ਤੇ ਜਿਹੜਾ ਬਾਈ ਨਗੀਨਾ ਇਹਦੇ, ਠੀਕ ਆ, ਕੱਢ ਲਿਓ ਬਾਹਰ ਵੀਰੇ।
ਇਹ ਦੂਜਾ ਸੂਆ ਜੀ, ਚਾਰ ਦੰਦ ਦਾ ਲਿਆ, ਹਫਤਾ ਇੱਕ ਅਜੇ ਲੈ ਜੂਗੀ ਬੜੇ ਆਰਾਮ ਨਾਲ।
ਠੀਕ, ਹਫਤਾ ਲੈ ਜੂਗੀ ਹਜੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਇਹ ਵੀ ਬਣੂਗੀ ਤਾਂ ਚੰਗੀ ਬਾਈ ਜੀਵਨ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗੀ।
ਇਹ ਇੱਕ ਗੱਲ ਹੈਗੀ ਹੈ, ਕੱਦ ਦਿੰਦਾ ਸਾਰੀਆਂ ਨਾਲੋਂ ਜ਼ਿਆਦਾ ਹੈ।
ਹਾਂਜੀ ਹਾਂ, ਕੱਦ ਫੁੱਲ ਫੁੱਲ ਆ ਕੱਦ ਜੀ, ਬਾਕੀ ਵਿੱਚ ਦੀ ਚਮਕ ਚਮਕ।
ਚਾਰ ਦੰਦ ਹੈ।
ਹਾਂ, ਚਾਰ ਦੰਦ ਰੀਜਨਲ ਚਾਰ, ਦੂਜਾ ਸੂਆ।
ਇਹ ਵੀ ਦੂਜਾ ਸੂਆ ਹੀ ਆ। ਇਹਦਾ ਕੀ ਰਿਕਾਰਡ ਆ ਪਹਿਲੇ ਸੂਏ ਦਾ ਦੁੱਧ ਦਾ ਬਾਈ?
ਇਹਨੇ ਵੀ 30 ਕਿਲੋ ਦੁੱਧ ਦਿੱਤਾ।
30 ਕਿਲੋ।
ਹਾਂਜੀ ਹਾਂਜੀ ਹਾਂਜੀ, ਸਾਰਾ ਹੈਗਾ ਹੈਗਾ।
ਠੀਕ ਆ ਬਾਈ, ਇਹਦਾ ਵੀ ਪ੍ਰੋਪਰ ਰਿਕਾਰਡ ਮਿਲੂ। ਠੀਕ ਆ ਬਾਈ। ਤੇ ਐਤਕੀ ਦਾ ਬਾਈ ਜੀਵਨ ਫਿਰ ਕੀ ਕਹਿੰਦਾ ਤੇਰਾ ਮਨ ਵੀ, ਕਹਿੰਦੇ ਹੁੰਦੇ ਨਾ
ਦਾ ਮਨ ਆਂਦਾ ਵੀ ਐਤਕੀ ਵੈੜ ਜੇ ਪੂਰੇ ਚੰਗੀ ਸੇਵਾ ਵਾਲੇ ਕੋਲੇ ਬੰਦੇ ਕੋਲੇ ਜਾਵੜੀ ਤਾਂ 34-35 ਕਿਲੋ ਵੈੜ ਦੁੱਧ ਕੱਢ ਦੂ ਕਿਲੋ ਦੇ ਦੇ।
ਵੀ 34-35 ਤੋਂ ਜਾਂਦੇ ਹੀ ਨਹੀਂ ਹਨਾ।
ਹਾਂਜੀ ਹਾਂਜੀ,
ਟਿਕਾਣਾ ਟਿਕੂਣਾ ਵੱਛੀ ਦਾ ਬੜਾ ਅੰਡਾ ਹਨਾ।
ਸਾਰਾ ਕੁਝ। ਹਾਂਜੀ ਹਾਂਜੀ ਹਾਂਜੀ, ਨਾੜਾਂ ਨੂੜਾਂ ਲੇਵੇ ਤੇ ਸਾਰਾ ਜ਼ਿਆਦਾ।
ਮਜ਼ਬੂਤੀ ਆ ਜਿੰਨੀ ਕਿ।
ਹਾਂਜੀ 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 ਹਾਂਜੀ
ਸਹੀ ਗੱਲ ਆ ਬਾਈ। ਬਈ ਜੀਵਨ ਇੱਕ ਗੱਲ ਹੋਰ ਆ ਇਹਦੇ ਵਿੱਚ, ਜਿਹੜੀਆਂ ਆਹ ਤਿੰਨ ਚੀਜ਼ਾਂ, ਇਹ ਤਾਂ ਹੋ ਗਈਆਂ ਹੋਰ ਚੀਜ਼ ਹਨਾ, ਇਹਦੀ ਕੁਆਲਿਟੀ ਦਾ ਫਰਕ ਆ, ਇਹਦੇ ਆਰਡਰ ਦਾ ਫਰਕ ਆ, ਇਹਦੇ ਕੱਦ ਦਾ ਫਰਕ ਆ, ਇਹਦੇ ਢਾਂਚੇ ਦਾ ਫਰਕ ਆ।
ਹਾਂਜੀ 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 ਹਾਂਜੀ।
ਕਹਿ ਨਹੀਂ ਸਕਦੇ ਵੀ ਮਾੜੀਆਂ ਇਹ ਨਹੀਂ, ਚੰਗੀਆਂ ਸਾਰੀਆਂ ਹੀ ਆ ਆਪਦੀ ਆਪਦੀ ਥਾਂ ਤੇ।
ਹੂੰ। ਹਾਂਜੀ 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 ਹਾਂਜੀ
ਪਰ ਕਹਿੰਦੇ ਹੁੰਦੇ ਨਾ, ਕਿਸੇ ਦੇ ਹੁਸਨ ਦੇ ਵਿੱਚ ਤਾਰੀਫ ਕਰਨੀ ਪੈਂਦੀ ਆ, ਕਿਸੇ ਦੇ ਕਿਸੇ ਚੀਜ਼ ਦੇ ਵਿੱਚ ਤਾਰੀਫ ਕਰਨੀ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ
ਪਰ ਇਹ ਵੀ ਮੈਂ ਇੱਕ ਸੋਚਦਾ ਵੀ ਜਿਹੜਾ ਨਵਾਂ ਬੰਦਾ ਕਿੱਤੇ ਦੇ ਵਿੱਚ ਆਇਆ ਹੋਇਆ, ਇਹ ਚਾਰੇ ਗਾਈਆਂ ਲੈ ਜਾਵੇ, ਉਹਦੀ ਕਾਮਯਾਬੀ ਦਾ ਰਾਹ ਤਾਂ ਕਿਤੇ ਵੱਟ ਤੇ ਨਹੀਂ ਪਿਆ ਹਨਾ, ਐਂਡ ਹੋ ਜੂ ਜਮਾਂ।
ਹਾਂਜੀ ਹਾਂਜੀ। ਐ ਸਿਰਾ ਜੀ, ਸਿਰਾ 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 ਸਾਹਿਬ ਜਮਾ ਸਿਰਾ।
ਤੇ ਬਾਈ ਫਿਰ ਇਹਦਾ ਜਿਹੜਾ ਸੀਮਨ ਹੋਊਗਾ ਆਪਣਾ, ਜਿਹੜਾ ਲੱਗਿਆ ਹੋਊਗਾ, ਉਹ ਵੀ ਮਿਲੂਗਾ।
ਹਾਂਜੀ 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 ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ ਹੋਊਗੀ 1.30 ਦੀ।
1.30 ਦੀ।
ਹਾਂਜੀ, ਬਸ ਮਾਨ ਤਾਨ ਕਰ।
ਇਹਦੇ ਵਿੱਚੋਂ ਥੋੜਾ ਬਹੁਤਾ ਕੋਈ ਮਾਨਤਾਨ? ਠੀਕ, ਓਕੇ। ਲੈ ਵੀ ਮਿੱਤਰੋ, ਇਹ ਹੋ ਜੂਗੀ 1,30,000 ਰੁਪਏ ਦੀ। ਦੇਖਣ ਯੋਗ ਚੀਜ਼ ਆ। ਵੇਖੋ, ਲੈਣੀ ਤਾਂ ਮਨ ਤੇ ਆਪਦੀ ਤੇ ਹੁੰਦਾ ਡਿਪੈਂਡ, ਪੈਸੇ ਤਾਂ ਲਾਉਣੇ ਆਪਾਂ ਆਪਦੀ ਜੇਬ ਦੇ ਮੁਤਾਬਕ, ਪਰ ਚੀਜ਼ੀ ਦਰਸ਼ਨਾਂ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਤੇ ਕਰ ਲਿਆ ਕਰੋ। ਇਹ ਫ੍ਰੀ ਦੇ ਵਿੱਚ ਆ, ਇਹਦੇ ਵਿੱਚ ਤਾਂ ਤੁਹਾਨੂੰ ਕੋਈ ਨਹੀਂ ਆਉਣਾ। ਆਪਾਂ ਗਾਣੇ ਗੂਣੇ ਲਾ ਕੇ ਵੀ ਟਾਈਮ ਖਰਾਬ ਕਰਦੇ ਹੀ ਆ, ਇਹ ਕੁਝ ਸਿੱਖਣ ਨੂੰ ਮਿਲੂਗਾ, ਤੁਹਾਡੇ ਵੀ ਸ਼ੌਂਕ ਜਾਪੂਗਾ ਵੀ ਇਹੋ ਜਿਹੀ ਵਹਿੜ ਤਿਆਰ ਕਰ ਲਈਏ। ਇਹ ਸੀਗੀ 4 ਨੰਬਰ ਤੇ।
ਹਾਂਜੀ।
ਬਈ 5 ਨੰਬਰ ਤੇ ਜਿਹੜੀ ਵੱਛੀ ਆ?
ਇਹ ਪਹਿਲਾ ਸੂਆ ਜੀ, ਦੋ ਦੰਦ ਰੀਜਨਲ।
ਠੀਕ ਆ, ਪਹਿਲਾ ਸੂਆ, ਦੋ ਦੰਦ ਹੈ।
ਹਾਂ, ਬਹੁਤ ਚੰਗੇ ਫਾਰਮ ਦੀ ਬੱਚੀ ਆ।
ਠੀਕ ਆ ਜੀ।
ਸਾਰਾ ਫੁੱਲ ਰਿਕਾਰਡ ਲਿਆਏ ਆ ਹਜੇ ਦਿਨ ਜ਼ਰੂਰ।
ਇਹਦਾ ਵੀ ਵਿਦ ਪ੍ਰੂਫ ਆ ਹੈ ਜੀ?
ਹਾਂ, ਸਾਰੇ ਹਜੇ ਦਿਨ ਜ਼ਰੂਰ ਇਹ ਘੱਟ ਤੋਂ ਘੱਟ ਵੀ 15 ਦਿਨ ਵੱਛੀ ਲੈ ਜੀ।
ਠੀਕ, ਠੀਕ ਆ। ਇਹ ਦੰਦੋਂ ਦੋ ਦੰਦ ਹੀ ਹੈ ਬਾਈ?
ਜਮਾ ਰੀਜਨਲ ਦੋ ਦੰਦ।
ਕਿਆ ਬਾਤ, ਦੋ ਦੰਦ ਰੀਜਨਲ ਹਨਾ।
ਹਾਂਜੀ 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 ਹਾਂਜੀ
ਹਾਂ, ਇੱਕ ਗੱਲ ਆ, ਬੰਦਾ ਤੇਰਾ ਕਾਰੀਗਰ ਆ, ਦੰਦ ਦੁੰਦ ਵਿਖਾਉਣ ਲੱਗਿਆ ਹਨਾ।
ਹਾਂਜੀ ਹਾਂਜੀ।
ਤੇ ਬਰੀਡ ਬਰੂਡ ਚੰਗੀ ਆ ਹਨਾ।
ਫੁੱਲ ਫੁੱਲ ਬਰੀਡ ਆ ਜੀ।
ਦਿਨ ਕਿੰਨੇ ਪਏ ਆ ਬਾਈ ਇਹਦੇ?
ਅਜੇ ਦਿਨ ਇਹਦੇ ਘੱਟੋ ਘੱਟ 12-13 ਦਿਨ ਇਹਦੇ ਪਏ ਆ ਜੀ ਗਿਣਤੀ ਦੇ ਮੁਤਾਬਕ।
ਗਿਣਤੀ ਦੇ ਮੁਤਾਬਕ ਹੈ, ਫਿਰ ਤਾਂ ਕੁਛ ਦੀ ਕੁਛ ਬਣ ਜੂ।
ਹਾਂਜੀ ਹਾਂ, ਬਾਕੀ ਬੱਚੀ ਦਾ ਕੋਈ ਟਿਕਾਣਾ ਹੀ ਨਹੀਂ, ਨਾ ਹਾਈਟ ਨਹੀਂ ਉਹਨਾਂ, ਲੰਬਾਈ, ਲੈਂਥ, ਸਾਰਾ ਕੁਝ ਮਹਾਰਾਜ ਨੇ ਉਸ ਨੂੰ ਹੀ ਦਿੱਤਾ ਪੂਰਾ।
ਸਾਰਾ ਕੁਝ ਓਕੇ ਹੀ ਆ ਜਾਵਾ ਪੂਰਾ, ਰੱਬ ਨੇ ਮਤਲਬ ਗਿਣ ਗਿਣ ਕੇ ਅੰਗ ਲਾਏ ਹੋਏ ਆ ਹਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹ ਭਲਾ ਪਾਈ ਫਿਰਦੀ ਲੇਵੇ 'ਚ ਹਨਾ।
ਹਾਂ, ਇਹ ਭਾਲਾ ਜੀ ਪਲੂਣ ਮੱਛੀ ਆ।
ਤੇ ਬਾਈ ਤੂੰ ਇੱਕ ਗੱਲ ਦੱਸੀ ਯਾਰ, ਜਿਹੜੇ ਨਵੇਂ ਬੰਦੇ ਆਉਂਦੇ ਆ ਹਨਾ, ਵੱਛੀਆਂ ਵੁੱਛੀਆਂ ਤਿਆਰ ਕਰਦੇ ਆ ਯਾਰ, ਜਿਵੇਂ ਵਿਚਾਰੇ ਭਰਾ ਆਪਣੇ ਇਹ ਯਾਰ, ਭਲਾਂ ਦੇ ਵਿੱਚ ਕਈ ਵਾਰੀ ਪਸ਼ੂ ਕਹਿੰਦੇ ਵੀ ਭਲਾ ਜਿਹੜਾ ਜ਼ਿਆਦਾ ਕਰਦਾ ਉਹ ਸਾਨੂੰ ਖਰਾਬ ਜਿਹਾ, ਭਲਾ ਲਾਉਣ ਤੋਂ ਕੋਈ ਦਵਾਈ ਦਵਾਈ ਤੇਰੀ ਨਿਗਾਹ ਦੇ ਵਿੱਚ?
ਹਾਂਜੀ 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 ਹਾਂਜੀ। ਕੋਈ ਲੋੜ ਹੀ ਨਹੀਂ ਬਈ, ਅਸੀਂ ਤਾਂ ਕੁਛ ਨਹੀਂ ਲਾਉਂਦੇ ਕਿ ਮੰਨ ਕੇ ਚੱਲ 2-4 ਦਿਨ ਥੱਲੇ ਥਾਂ ਚੰਗਾ ਰੱਖੋ, ਸਾਫ ਸੁਥਰਾ, ਆਪ ਹੀ ਲੈ ਜਾਂਦੀ ਆ।
ਪੋਲਾ ਰੱਖੋ।
ਬਾਕੀ ਚੁਆਈ ਆ ਜਿਹੜੀ ਤਿੰਨ ਟਾਈਮ ਕਰ ਦਿਓ, ਜਿਹੜੀ ਦੋ ਦੇ ਬਜਾਏ ਕੋਈ 2-4 ਦਿਨ ਉੱਡ ਜਾਂਦੀਆਂ, ਕੋਈ ਇਹ ਵੱਡਾ ਕੰਮ ਨਹੀਂ।
ਇਹ ਮਨ
ਬਾਕੀ ਜਿਵੇਂ ਹੁਣ ਪਲੂਣ ਮੱਛੀ ਨੇ ਤਾਂ ਜੀ ਆਰਡਰ ਹੀ ਭਲ ਪਾ ਕੇ ਖੋਲਣਾ।
ਹਾਂ, ਭਲ ਪਾ ਕੇ ਖੋਲਣਾ, ਮੰਨ ਲਾ ਜਿਵੇਂ ਭਲੂਣ ਪਊਗੀ ਉਵੇਂ ਉਵੇਂ ਬਿਹਤਰ ਹੀ ਬਣਾਉਣਾ।
ਹਾਂਜੀ ਹਾਂਜੀ ਹਾਂਜੀ। ਹਾਂ, ਆਰਡਰ ਖੋਲਣਾ। ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਬਾਈ ਇਹ ਫਿਰ ਕਿੰਨਾ ਕਿਹੜੇ ਸੀਮਨ ਦੀ ਆ, ਪਤਾ ਕੁਛ ਆਪਣਾ ਹੁਣ ਕਿਹੜੇ ਦੀ ਆ ਇਹ?
ਹਾਂਜੀ ਹਾਂਜੀ। ਇਹ ਹੈਗੀ ਆਪ ਖੁਦ ਹੈਗੀ ਆ 20 140 ਦੀ, 40 ਦੀ ਆ।
20 140 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਅੱਗੇ ਲੱਗਾ ਜਿਹੜਾ ਜੀ?
ਅੱਗੇ ਇਹਦੇ ਲੱਗਾ ਸੈਕ ਦਾ ਲੱਗਾ।
ਸੈਗ ਦਾ ਲੱਗਾ ਹੋਇਆ ਤੇ ਲੱਗਾ ਸੈਕਸਡ ਸੀਮਨ ਹੀ ਆ ਸਮਾਨਾ।
ਹਾਂਜੀ ਹਾਂਜੀ। ਸੈਕਸਡ ਲੱਗਾ।
ਠੀਕ ਆ, ਵੀ ਵੱਛੀ ਵਾਲਾ ਕਹਿ ਸਕਦੇ ਆ।
ਹਾਂਜੀ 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 ਹਾਂਜੀ।
ਠੀਕ ਆ।
ਬੱਚੀ ਵਾਲਾ
ਇਹ ਕਿੰਨਾ ਦੁੱਧ ਦੇ ਦੂਗੀ ਬਾਈ ਜੀਵਨ ਤੇਰੇ ਤਜਰਬੇ?
ਬੱਚੀ ਜੇ ਪੂਰਾ ਬੰਦਾ ਜੀ ਕੋਈ ਸਾਂਭਣ ਵਾਲਾ ਹੋਵੇ ਤਾਂ 35 ਪਲੱਸ ਜਾਊਗੀ ਅੰਦਰ ਨਹੀਂ ਬਾਈ।
35 ਪਲੱਸ ਜਾਊਗੀ ਜੇ ਅੱਗੇ ਪੂਰਾ ਸਾਂਭਣ।
ਹਾਂਜੀ, ਬਹੁਤ ਚੰਗੇ ਫਾਰਮ ਦੀ ਬੱਚੀ ਆ। ਹਾਂਜੀ ਹਾਂਜੀ।
ਤੇ ਬਾਈ ਫਿਰ ਇਹ ਕਿੰਨੇ ਦੀ ਦੇ ਦਈਏ?
ਇਹ 1.5 ਦੀ ਹੋਊਗੀ।
ਇਹ 1.5 ਲੱਖ ਦੀ ਹੋਊਗੀ।
ਹਾਂ, ਹਾਂਜੀ ਹਾਂਜੀ।
ਇਹ ਫਿਰ ਇਹਦਾ ਵੀ ਆ ਕਿਵੇਂ ਕੀ ਕਾਰਨ ਆ ਵੀ ਇਹਦਾ ਰੇਟ ਕਾਹਤੋਂ ਜ਼ਿਆਦਾ ਕਿ ਇਹਦੀ?
ਉਹਦਾ ਥੋੜਾ ਜਿਹਾ ਆਪੋ ਆਪਣਾ ਐ ਆ ਜੀ, ਕੋਈ ਕਿਸੇ ਦਾ ਕੁਛ ਥੋੜਾ ਜਿਹਾ ਚੰਗਾ ਕੋਈ ਬਰੀਡ 'ਚ ਕੋਈ, ਸਾਰੀਆਂ ਗੱਲਾਂ ਅੱਡੋ ਅੱਡੀ ਆ ਕਿ ਨਹੀਂ ਜਾਨਵਰਾਂ ਦੀਆਂ।
ਨਾ ਵੀ ਕਈ ਮੰਨ ਲਾ ਹੁਣ ਇਹ ਜਿਵੇਂ ਚੀਜ਼ ਦੇ ਅੱਡੋ ਅੱਡੀ ਕੁਆਲਿਟੀ ਦਾ ਹਨਾ।
ਹਾਂਜੀ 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 ਹਾਂਜੀ।
ਹੁਣ ਇੱਕ ਗਾਇਕ ਲੈਂਦਾ 5 ਲੱਖ ਸ਼ੋਅ ਦਾ, ਇੱਕ 15 ਲੱਖ ਲੈਂਦਾ, ਇੱਕ 25 ਲੱਖ ਲੈਂਦਾ, ਕੁਆਲਿਟੀ ਦਾ ਫਰਕ ਆ।
ਹਾਂ ਹਾਂ, ਇਹ ਲੈਂਦਾ ਰੱਖ ਲੈਂਦਾ। ਹਾਂਜੀ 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 ਹਾਂਜੀ।
ਤੇ ਬਾਈ ਫਿਰ ਇਹਨਾਂ ਨੂੰ ਖਰੀਦਣ ਦੇ ਲਈ ਹਰੀਕੇ ਕਲਾਂ ਪਿੰਡ ਦੇ ਵਿੱਚ ਆਉਣਾ ਪੈਣਾ ਹਨਾ, ਤੇ ਮੁਕਤਸਰ ਸਾਹਿਬ ਦਾ ਇਹ ਪਿੰਡ ਰਹਿ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖਾਰੇ ਤੋਂ ਕਿੰਨੀ ਕਿਲੋਮੀਟਰ ਦੀ ਦੂਰੀ ਤੇ ਹੈ?
4 ਕਿਲੋਮੀਟਰ ਹੈ ਜੀ।
4 ਕਿਲੋਮੀਟਰ ਦੀ ਦੂਰੀ ਤੇ।
ਹਾਂਜੀ ਹਾਂਜੀ।
ਲੈ ਵੀ ਬਾਈ ਜੀਵਨ, ਇੱਕ ਵਾਰੀ ਸਰੋਤਿਆਂ ਨਾਲ ਆਪਣਾ ਨੰਬਰ ਜਿਹੜਾ ਜ਼ਰੂਰ ਸਾਂਝਾ ਕਰ ਦਈਏ।
ਹਾਂਜੀ ਹਾਂਜੀ।
ਹਾਂਜੀ।
81949 ਜੀ।
81949।
44432।
44425।
32।
32।
ਹਾਂਜੀ ਹਾਂਜੀ।
81 ਜੀ।
949 44432।
ਇੱਕ ਵਾਰੀ ਹੋਰ ਬੋਲ ਦਿਓ ਜੀ।
81949 44432।
ਜੀ। ਠੀਕ ਆ, ਇਸ ਨੰਬਰ ਤੇ ਕਰਨੀ ਆ ਸਰੋਤਿਓ ਤੁਸੀਂ ਗੱਲਬਾਤ ਬਾਈ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਪੰਜੇ ਲੈਣ ਦਾ ਚਾਹਵਾਨ ਹੋਇਆ, ਪੰਜੇ ਵੀ ਖਰੀਦ ਸਕਦੇ ਆ, ਜੇ ਜੋੜਾ ਜੋੜਾ ਲੈਣਾ ਹੋਇਆ, ਜੋੜਾ ਜੋੜਾ ਵੀ ਮਿਲ ਜੂਗਾ। ਕੁਝ ਚੁਆਇਸ ਤੁਹਾਡੀ ਆਪੋ ਆਪਣੀ ਹੋਊਗੀ ਬਾਈ। ਪਹਿਲੀਆਂ ਗਾਈਆਂ ਇੱਕੋ ਭਰਾ ਨੇ ਪੰਜੇ ਨੇ ਖਰੀਦ ਲਈਆਂ ਸੀ, ਤਾਂ ਕਰਕੇ ਦੂਜਿਆਂ ਭਰਾਵਾਂ ਨੂੰ ਨਹੀਂ ਮਿਲ ਗਈਆਂ। ਤੇ ਹੁਣ ਜਿਹੜੇ ਦੂਜੇ ਪਿਛਲੀ ਵੀਡੀਓ 'ਚ ਨਾਰਾਜ਼ ਹੋਏ ਸੀ, ਉਹਨਾਂ ਲਈ ਪਿਛਲੀ ਵਾਰੀ ਨਗੀਨੇ ਲੈ ਕੇ ਆਂਦੇ ਸੀ, ਐਤਕੀ ਤੋਹਫੇ ਲੈ ਕੇ ਆ ਗਏ ਆ। ਤੇ ਇਹਤੋਂ ਗਾਂਹ ਕੀ ਚੀਜ਼ ਮਿਲਦੀ ਆ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।